ਪਹਿਲਾਂ ਯਾਨੀ ਕਿ ਅੱਖ ਤੋਂ ਸ਼ੁਰੂ ਹੁੰਦਾ ਕੰਮ, ਜਦੋਂ ਆਪਾਂ ਦੇਖਦੇ ਹਾਂ ਸ਼ਾਮ ਤੱਕ। ਮੈਂ ਵੀ ਉਹਨਾਂ ਚੋਂ ਹਾਂ, ਮੇਰੇ ਅੰਦਰ ਵੀ ਥੋੜ੍ਹਾ ਬਹੁਤਾ ਚੌਰਾਪਣ ਹੈਗਾ। ਤੇ ਵੈਬ ਸੀਰੀਜ਼ ਤੋਂ ਬਾਅਦ ਮੈਨੂੰ ਦੋ ਢਾਈ ਮਹੀਨੇ ਲੱਗ ਗਏ ਸੀ ਅੰਦਰੋਂ ਕੱਢਣ ਲਈ। ਮੇਰੇ ਅੰਦਰ ਉਹ ਚੀਜ਼ਾਂ ਆਪਣੇ ਆਪ ਚੱਲਣ ਲੱਗ ਗਈਆਂ ਸੀ ਦਿਮਾਗ 'ਚ। ਤੇ ਫਿਰ ਜਦੋਂ ਸ਼ੂਟ ਹੋਇਆ, ਸ਼ੂਟ ਤੋਂ ਮੈਂ ਤਾਂ ਇਹਨਾਂ ਨੂੰ ਹੱਸੀ ਜਾਂਦਾ ਸੀ, ਮੈਂ ਕਿਹਾ ਭਰਾਵਾ ਮੈਂ ਤਾਂ ਜਾ ਕੇ ਪਹਿਲਾਂ ਨਹਾਊਂਗਾ, ਨਹਾ ਕੇ ਜਪਜੀ ਸਾਹਿਬ ਦਾ ਪਾਠ ਕਰੂੰਗਾ, ਵੀ ਇਹ ਚੀਜ਼ ਮੇਰੇ ਅੰਦਰ ਨਾ ਆ ਜਾਏ ਕਿਤੇ, ਵੀ ਮੈਨੂੰ ਬਾਅਦ 'ਚ ਡਿਸਟਰਬ ਕਰੇ।
Enter text.
ਤੇ ਬਾਕੀ ਇਹ ਹੈ ਵੀ ਬੰਦਾ ਮਹਿਸੂਸ ਜ਼ਰੂਰ ਕਰੂਗਾ ਦੇਖ ਕੇ ਆਪਣੇ ਆਪ ਨੂੰ, ਤੇ ਥੋੜ੍ਹਾ ਬਹੁਤਾ ਬਦਲ ਸਕਦਾ ਜੀ ਉਹ।
ਜਸਪਾਲ ਭਾਜੀ, ਇਹ ਕਨਸੈਪਟ ਦਿਮਾਗ ਦੇ ਵਿੱਚ ਕਿਵੇਂ ਆਇਆ ਤੁਹਾਡੇ? ਕਿਉਂਕਿ ਹਮੇਸ਼ਾ ਰਾਈਟਰ ਜਦੋਂ ਕੁਝ ਨਾ ਕੁਝ ਲਿਖਦਾ ਹੈ ਸੋ ਉਹਦੇ ਆਲੇ ਦੁਆਲੇ ਇਹ ਚੀਜ਼ਾਂ ਵਾਪਰਦੀਆਂ ਹੁੰਦੀਆਂ ਨੇ।
ਹਾਂਜੀ। ਹਾਂਜੀ ਹਾਂਜੀ।
ਸੋ ਕਿਹੜਾ ਅਜਿਹਾ ਹਾਦਸਾ ਸੀ ਜਿਹੜਾ ਤੁਹਾਡੇ ਆਲੇ ਦੁਆਲੇ ਵਾਪਰਿਆ ਸੀ, ਉਹਨੂੰ ਦੇਖ ਕੇ ਤੁਸੀਂ ਇਹ ਚੀਜ਼ ਸਾਰੀ ਲਿਖੀ?
ਇਹ ਨਾ ਜਿਵੇਂ ਹੁਣ ਅਸੀਂ ਪਿੰਡਾਂ 'ਚ ਰਹਿੰਦੇ ਹਾਂ ਜੀ, ਪਿੰਡਾਂ ਦੇ ਵਿੱਚ ਇਹ ਗੱਲਾਂ ਜ਼ਿਆਦਾ ਹੁੰਦੀਆਂ ਨੇ। ਵੈਸੇ ਤਾਂ ਸ਼ਹਿਰਾਂ 'ਚ ਵੀ ਹੁੰਦੀਆਂ ਨੇ, ਕਿਉਂਕਿ ਸ਼ਹਿਰਾਂ 'ਚ ਇੱਕ ਦੂਜੇ ਨੂੰ ਕਿਸੇ ਨਾਲ ਕੋਈ ਲਾਗਾ ਦੇਗਾ ਹੁੰਦਾ ਨਹੀਂ, ਕਿਉਂਕਿ ਗੁਆਂਢੀ ਨੂੰ ਗੁਆਂਢੀ ਨਹੀਂ ਜਾਣਦਾ ਹੁੰਦਾ, ਪਰ ਪਿੰਡ 'ਚ ਸਾਰਾ ਪਿੰਡ ਇੱਕ ਦੂਜੇ ਨੂੰ ਜਾਣਦਾ ਹੁੰਦਾ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ, ਉਹ ਸਾਰੇ ਪਿੰਡ 'ਚ ਫੈਲ ਜਾਂਦੀ ਹੈ। ਵੀ ਜਦੋਂ ਬਚਪਨ 'ਚ ਛੋਟੇ ਜਿਹੇ ਹੁੰਦੇ ਸੀ, ਇਹ ਚੀਜ਼ਾਂ ਅਸੀਂ ਦੇਖੀਆਂ ਨੇ, ਹੰਢਾਈਆਂ ਨੇ ਖੁਦ, ਇਹ ਇਹ ਚੀਜ਼ਾਂ 'ਚੋਂ ਨਿਕਲੇ ਹਾਂ ਅਸੀਂ। ਤੇ ਸਾਡੇ ਪਿੰਡ ਦੇ ਵਿੱਚ ਇੱਕ ਮੇਰਾ ਦੋਸਤ ਹੁੰਦਾ ਸੀ ਇੱਦਾਂ ਦਾ, ਮੈਥੋਂ ਵੱਡਾ ਸੀ ਉਮਰ 'ਚ ਉਹ, ਪਰ ਆਪਾਂ ਜਾਣੀ ਕਿ ਕਈ ਵਾਰ ਵੱਡੀ ਉਮਰ ਦੇ ਦੋਸਤ ਹੋ ਜਾਂਦੇ ਨੇ, ਉਹ ਨੋਰਮਲ ਜਿਹੀ ਗੱਲ ਹੁੰਦੀ ਹੈ। ਤੇ ਉਹ ਬੰਦੇ ਦੇ ਅੰਦਰ ਇਹ ਚੀਜ਼ ਬਹੁਤ ਸੀ, ਤੁਸੀਂ ਯਕੀਨ ਨਹੀਂ ਮੰਨਣਾ, ਇਹਦੇ 'ਚ ਇੱਕ ਦੋ ਸੀਨ ਨੇ ਉਹਦੇ ਬੰਦੇ ਦੇ ਮੈਂ ਜਮਾਂ ਸੇਮ ਪਾਏ ਹੋਏ ਨੇ, ਵੀ ਅਸੀਂ ਉਹਨੂੰ ਦਵਾਈ ਵੀ ਦਵਾਉਂਦੇ ਰਹੇ ਹਾਂ ਵੀ ਉਹ ਕੰਟਰੋਲ ਹੋ ਜੇ, ਪਰ ਨਹੀਂ ਹੋਇਆ ਕੰਟਰੋਲ। ਉਸ ਬੰਦੇ ਤੋਂ ਇੰਸਪਾਇਰ ਹੋ ਕੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਯਾਰ ਵੀ ਜਿਹੜੇ ਇਸ ਟਾਈਪ ਦੇ ਬੰਦੇ ਨੇ ਵੀ ਉਹ ਸੋਚਦੇ ਕਿਵੇਂ ਹੋਣਗੇ, ਉਹਨਾਂ ਦੇ ਖਿਆਲ ਕੀ, ਕਿਉਂਕਿ ਜਿਹੋ ਜਿਹਾ ਬੰਦਾ ਉਹਦੇ ਦਿਮਾਗ 'ਚ ਖਿਆਲ ਉਹੀ ਆਉਂਦਾ। ਫਿਰ ਉਹ ਖਿਆਲਾਂ ਦਾ ਜ਼ਿਕਰ ਕੀਤਾ ਹੈ ਵੈਬ ਸੀਰੀਜ਼ ਦੇ ਵਿੱਚ ਜੀ ਅਸੀਂ। ਤੇ ਇੱਕ ਹੁਣ ਲਾਸਟ ਤੇ ਸਰ ਨੇ ਕਿਹਾ ਸੀ, ਸਾਡੇ ਦਿਮਾਗ 'ਚ ਨਹੀਂ ਸੀ ਕਿਉਂਕਿ ਅਸੀਂ ਨਰਵਸ ਸੀ ਬਹੁਤ ਜ਼ਿਆਦਾ, ਕਿਉਂਕਿ ਸਾਡੀ ਫਸਟ ਕਾਨਫਰੰਸ ਹੈ ਤੇ ਫਸਟ ਸਟੈਪ ਹੈ, ਸਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਕੀ ਬੋਲਣਾ, ਕਿਵੇਂ ਗੱਲਬਾਤ ਕਰਨੀ ਹੈ। ਤੇ ਸਾਰੇ ਜਣੇ ਇੱਕ ਦੂਜੇ ਨੂੰ ਕਹੀ ਜਾਂਦੇ ਸੀ ਵੀ
ਨਹੀਂ, ਮੇਰੇ ਖਿਆਲ 'ਚ ਜੇ ਉਹ ਬੰਦੇ ਆਪਾਂ ਨੂੰ ਪੰਦਰਾਂ ਵੀਹ ਮਿੰਟ ਪਹਿਲਾਂ ਆ ਕੇ ਇੱਥੇ ਸਾਰੇ ਅਰੇਂਜਮੈਂਟ ਕਰਦੇ ਦੇਖ ਲੈਂਦੇ, ਸਟੈਂਡੀਆਂ ਖਿੱਚਦੇ ਦੇਖ ਲੈਂਦੇ ਟਰੈਕਟਰਾਂ ਨੂੰ, ਤਾਂ ਮੇਰੇ ਖਿਆਲ 'ਚ ਇਹੋ ਜਿਹਾ ਸਵਾਲ ਨਹੀਂ ਹੁੰਦਾ ਦਿਮਾਗ 'ਚ।
ਹਾਂਜੀ ਹਾਂ ਹਾਂ, ਅਸੀਂ ਆਪ ਹੀ ਸਟੈਂਡਿੰਗ ਲਾਈਆਂ ਇੱਥੇ, ਆਪ ਹੀ ਬੈਲੈਂਸ ਕੀਤਾ।
ਕੋਈ ਨਹੀਂ, ਕੋਈ ਨਹੀਂ।
ਤੇ।